ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ।
ਹੂੰ ਹੂੰ
ਇਹ ਤੇ ਇਹ ਦਿਨ ਇੱਕ ਇਹੋ ਜਿਹਾ ਜਿਹੜਾ ਹਰ ਸ਼ਖਸ ਉੱਤੇ ਆਉਣਾ, ਪਰ ਇੰਨੀ ਛੇਤੀ ਆਉਣਾ ਸੀ ਇਹ ਨਹੀਂ ਸੀ ਪਤਾ।
ਹਾਂਜੀ, ਬਿਲਕੁਲ।
ਕਮਾਲ ਦੇ ਕਲਾਕਾਰ ਸੀਗੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਬੜੇ ਬੜੇ ਕਮਾਲ ਦੇ ਇਨਸਾਨ ਸੀਗੇ, ਹੈ ਨਾ।
ਹੂੰ
ਬਹੁਤ ਗਰੀਬਾਂ ਗੁਰਦਿਆਂ ਦੀ ਬਹੁਤ ਸੇਵਾ ਕਰਦੇ ਸੀ।
ਹੂੰ
ਇਹ ਹਿਡਨ ਪਾਰਟ ਸੀ ਉਹਨਾਂ ਦੀ ਲਾਈਫ ਦਾ, ਕੁਛ ਕੁ ਨਾਲ ਦੇ ਹੀ ਜਾਣਦੇ ਆ। ਸਟਾਈਲ ਉਹਨਾਂ ਦਾ ਸਟਾਈਲ ਸੀਗਾ, ਉਹ ਤੇ ਉਹੋ ਹੀ ਕਰ ਸਕਦੇ ਸੀਗੇ, ਬਾਕੀ ਜੋ ਪਰਮਾਤਮਾ ਨੂੰ।
ਹਾਂ ਹੂੰ ਦੁਨੀਆ ਨੂੰ ਹਸਾਉਣ ਵਾਲਾ ਚਿਹਰਾ ਜਸਵਿੰਦਰ ਭੱਲਾ ਸਦਾ ਲਈ ਆਪਣੇ ਦਰਸ਼ਕਾਂ ਨੂੰ, ਆਪਣੇ ਚਾਹਣ ਵਾਲਿਆਂ ਨੂੰ ਛੱਡ ਕੇ ਇਸ ਦੁਨੀਆ ਤੋਂ ਜਾ ਰਹੇ ਨੇ। ਅੱਜ ਬਲੌਂਗੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੈ। ਤਾਂ ਜਰਨੈਲ ਸਿੰਘ ਜਿਨ੍ਹਾਂ ਨੇ ਕੰਮ ਵੀ ਕੀਤਾ ਉਹਨਾਂ ਨਾਲ। ਜਰਨੈਲ ਸਿੰਘ ਜੀ, ਬਹੁਤ ਦੁੱਖ ਹੈ, ਇੰਡਸਟਰੀ ਨੂੰ ਤਾਂ ਹੈ ਹੀ ਹੈ, ਦੂਜੇ ਪਾਸੇ ਪੰਜਾਬ ਦਾ ਕੋਈ ਉਹ ਚਿਹਰਾ ਹੈ ਜਿਹੜਾ ਅੱਜ ਨਹੀਂ ਰੋਇਆ, ਕਿਉਂਕਿ ਕੱਲ੍ਹ ਤੋਂ ਹੀ ਲੋਕਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਉਹਨਾਂ ਨੇ ਹੁਣ ਤੱਕ ਲੋਕਾਂ ਨੂੰ ਹਸਾਇਆ ਹੀ, ਪਰ ਉਹਨਾਂ ਦੀ ਲਾਸਟ ਵੀਡੀਓ ਦੇਖ ਕੇ ਤਾਂ ਲੋਕਾਂ ਦੇ ਹੰਝੂ ਨਹੀਂ ਰੁਕ ਰਹੇ, ਕਿਉਂਕਿ ਉਹ ਮਜਬੂਰ ਜਿਹੇ ਲੱਗ ਰਹੇ ਸੀ, ਦੁਨੀਆ ਨੂੰ ਛੱਡ ਕੇ ਜਾਣਾ ਦਿਲ ਨਹੀਂ ਕਰ ਰਿਹਾ ਸੀ ਉਹਨਾਂ ਦਾ ਵੀ।
ਹਾਂਜੀ, ਦੇਖੋ ਜੀ, ਗੁਰਬਾਣੀ ਦਾ ਕਥਨ ਹੈ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ।
ਹੂੰ ਹੂੰ ਹੂੰ
ਇਹ ਤੇ ਇਹ ਦਿਨ ਇੱਕ ਇਹੋ ਜਿਹਾ ਜਿਹੜਾ ਹਰ ਸ਼ਖਸ ਉੱਤੇ ਆਉਣਾ, ਪਰ ਇੰਨੀ ਛੇਤੀ ਆਉਣਾ ਸੀ ਇਹ ਨਹੀਂ ਸੀ ਪਤਾ।
ਹਾਂਜੀ, ਬਿਲਕੁਲ। ਹੂੰ
ਸੋ ਉਹਦੀ ਸ਼ੌਕਿੰਗ ਤੇ ਹੈਗੀ ਹੈ ਜੀ ਉਹ।
ਫਿਲਮਾਂ ਬਹੁਤ ਅਧੂਰੀਆਂ ਲੱਗਣਗੀਆਂ ਉਹਨਾਂ ਬਿਨਾਂ ਵੀ। ਬਾਕੀ ਪਰਿਵਾਰ ਨੂੰ ਤਾਂ ਸਦਮਾ ਹੈ ਹੀ ਹੈ, ਪੂਰੇ ਦੇਸ਼ ਨੂੰ ਸਦਮਾ ਹੈ, ਕਿਉਂਕਿ ਬਾਲੀਵੁੱਡ ਤੱਕ ਦੇ ਜਿਹੜੇ ਮੈਸੇਜ ਆਏ ਨੇ, ਅਕਸ਼ੇ ਕੁਮਾਰ ਨੇ ਵੀ ਕੀਤਾ ਹੈ ਕਿ ਹਾਂ ਬਹੁਤ ਦੁੱਖ ਹੋਇਆ ਉਹਨਾਂ ਦੀ ਮੌਤ।
ਦੇਖੋ ਜੀ, ਇੱਕ ਕਮਾਲ ਦੇ ਕਲਾਕਾਰ ਸੀਗੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਬੜੇ ਬੜੇ ਕਮਾਲ ਦੇ ਇਨਸਾਨ ਸੀਗੇ, ਹੈ ਨਾ।
ਹੂੰ ਬਿਲਕੁਲ।
ਬਹੁਤ ਗਰੀਬਾਂ ਗੁਰਦਿਆਂ ਦੀ ਬਹੁਤ ਸੇਵਾ ਕਰਦੇ ਸੀ।
ਹੂੰ
ਇਹ ਹਿਡਨ ਪਾਰਟ ਸੀ ਉਹਨਾਂ ਦੀ ਲਾਈਫ ਦਾ, ਕੁਛ ਕੁ ਨਾਲ ਦੇ ਹੀ ਜਾਣਦੇ ਆ, ਬਟ
ਹੂੰ ਬਿਲਕੁਲ। ਕਮੇਡੀ ਦਾ ਇੱਕ ਕ- ਜਿਹੜਾ ਯੁੱਗ ਸੀ ਉਹ ਖਤਮ ਹੀ ਹੋ ਗਿਆ, ਕਿਉਂਕਿ ਇਹਨਾਂ ਤੋਂ ਹੀ ਅ, ਕਈ ਲੋਕਾਂ ਨੇ ਸਿੱਖਿਆ, ਬਹੁਤ ਇਹਨਾਂ ਦੇ ਅੱਗੇ ਫੈਨ ਬਣੇ ਨੇ ਸਭ ਕੁਛ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ
ਜੋ ਉਹਨਾਂ ਦਾ ਸਟਾਈਲ ਉਹਨਾਂ ਦਾ ਸਟਾਈਲ ਸੀਗਾ, ਉਹ ਤੇ ਉਹੋ ਹੀ ਕਰ ਸਕਦੇ ਸੀਗੇ, ਬਾਕੀ ਜੋ ਪਰਮਾਤਮਾ ਨੂੰ।
ਹਾਂ ਹੂੰ ਤੁਸੀਂ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ ਹੈ, ਦੱਸਿਆ ਜੀ ਕਿ ਕਈ ਡਾਇਲੋਗ ਆਪਣੇ ਕੋਲ ਤੋਂ ਹੀ ਬਣਾ ਲੈਂਦੇ ਸੀ ਕਿ ਇਹ ਡਾਇਲੋਗ ਇੱਥੇ ਸਹੀ ਨਹੀਂ ਲੱਗ ਰਿਹਾ, ਇੱਥੇ ਇਹ ਲਾਓ ਤੁਸੀਂ।
ਹਾਂਜੀ, ਪ੍ਰੈਜ਼ੈਂਸ ਆਫ ਮਾਈਂਡ ਬਹੁਤ ਵਧੀਆ ਸੀ, ਮੌਕੇ 'ਤੇ ਸਕ੍ਰਿਪਟ ਬਣਾ ਲੈਂਦੇ ਸੀਗੇ।
ਹੂੰ ਹਾਂਜੀ,
ਇਹ ਇਹ ਗੁਣ ਪਰਮਾਤਮਾ ਹਰ ਇੱਕ ਨੂੰ ਨਹੀਂ ਦਿੰਦਾ, ਪਰ ਭੱਲਾ ਸਾਹਿਬ 'ਚ ਸੀਗਾ।
ਬਿਲਕੁਲ।
ਹੋਰ ਵੀ ਕਲਾਕਾਰ ਹੈਗੇ ਨੇ, ਬਟ ਮਤਲਬ ਹਾਂ, ਇੱਕ ਯੂਨੀਕ ਪਰਸਨ ਸੀ।
ਹਾਂ, ਉਹ ਉਹੀ ਸੀ। ਹੂੰ ਤੁਹਾਡੇ ਪ੍ਰੋਜੈਕਟ ਹੋਰ ਵੀ ਆ ਰਹੇ ਸੀ ਨਾਲ ਅਧੂਰੇ ਨੇ?
ਹਾਂਜੀ, ਆ ਰਹੇ, ਹਾਂਜੀ, ਚੱਲੀ ਜਾ ਰਹੇ, ਚਲੋ ਜੋ ਪਰਮਾਤਮਾ।
ਠੀਕ ਹੈ। ਤੇ ਦੇਖੋ ਕਿ ਜਿਸ ਤਰੀਕੇ ਨਾਲ ਜਰਨੈਲ ਸਿੰਘ ਨੇ, ਜਿਨ੍ਹਾਂ ਨੇ ਕਾਫੀ ਫਿਲਮਾਂ 'ਚ ਕੰਮ ਵੀ ਕੀਤਾ ਹੈ, ਤੇ ਉਹਨਾਂ ਵੱਲੋਂ ਅੱਜ ਭਾਵੁਕ ਸਮੇਂ ਦੇ ਵਿੱਚ ਆਪਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਨੇ, ਤੇ ਉਹਨਾਂ ਨੂੰ ਦੱਸਿਆ ਕਿ ਜਸਵਿੰਦਰ ਭੱਲਾ ਇੱਕੋ ਸੀ ਜੋ ਦੁਨੀਆ ਨੂੰ ਛੱਡ ਕੇ ਚਲਾ ਗਿਆ, ਉਹਨਾਂ ਵਰਗਾ ਕੋਈ ਹੋਰ ਨਹੀਂ ਆਉਣਾ। ਤਾਂ ਅੱਜ ਬਲੌਂਗੀ ਦੇ ਵਿੱਚ ਉਹਨਾਂ ਸੰਸਕਾਰ ਕੀਤਾ ਜਾ ਰਿਹਾ, ਚਾਹੁਣ ਵਾਲੇ ਤੇ ਦੂਜੇ ਪਾਸੇ ਉਹਨਾਂ ਦੇ ਫੈਨ ਤੇ ਨਾਲ ਦੀ ਨਾਲ ਦੱਸਦੇ ਨੇ ਕਿ ਕਈ ਫਿਲਮੀ ਐਕਟਰ, ਕਈ ਪੋਲੀਟੀਸ਼ਨ ਇਸ ਜਗ੍ਹਾ ਉੱਤੇ ਪਹੁੰਚੇ ਹੋਏ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।